ਗੁਰੂ ਜੀ ਦੀ ਬਾਲਕਾਂ ਸੰਗ ਖੇਡਣ ਦੀ ਸਾਖੀ। ਬਾਲੇ ਆਖਿਆ, ਸ੍ਰੀ ਗੁਰੂ ਜੀ, ਜਦ ਗੁਰੂ ਨਾਨਕ ਜੀ 5 ਬਰਸਾਂ ਦੇ ਹੋਏ ਤਾਂ ਗੱਲਾਂ ਨਾਲ ਗੱਲਾਂ ਕਰਨ ਲੱਗੇ, ਤਾਂ ਬਾਲਕਾਂ ਨਾਲ ਖੇਡਣ ਲੱਗੇ। ਜੋ ਕੁਝ ਵਸਤੂ ਘਰ ਵਿੱਚੋਂ ਲੈ ਜਾਵਣ, ਸੋ ਬਾਹਰ ਫਕੀਰਾਂ ਗਰੀਬਾਂ ਨੂੰ ਦੇ ਕੇ ਆਵਣ। ਤਾਂ ਕਾਲੂ ਪੰਡਤ ਦੇ ਘਰ ਜਾਇ ਕੇ ਉਲਾਮਾ ਦੇਵੇ। ਆਖੇ, ਪੰਡਤ ਜੀ, ਭਲਾ ਛਤਰ ਫਿਰਾਇਆ ਹਈ? ਤਾਂ ਪੰਡਤ ਆਖਿਆ, ਕਾਲੂ, ਹੁਣ ਤੁਸੀਂ ਉਲਾਮਾ ਦਿੰਦੇ ਹੋ, ਪਰ ਜਦ ਉਹ ਦਿਨ ਆਵੇਗਾ, ਤੁਸਾਂ ਸਿੱਧੇ ਮੂੰਹ ਬੋਲਣਾ ਵੀ ਨਹੀਂ। ਤਾਂ ਬਾਬਾ ਜੀ ਖੇਡਣ ਲੱਗੇ। ਹੋਰ ਬਾਲਕਾਂ ਨਾਲੋਂ ਇਹਨਾਂ ਦੀ ਤਰਸ ਹੋਰ ਹੀ ਨਜ਼ਰ ਆਵੇ। ਵਾਰਤਾ ਕਰਨ, ਜੋ ਭਗਤੀ ਵਾਲੀ ਕਰਨ, ਜਿਸ ਘਰ ਸਭਸ ਦਾ ਮਨ ਰਾਜ਼ੀ ਹੋਵੇ। ਹਿੰਦੂ ਦੇਖ ਕੇ ਕਹਿਣ ਕਿ ਕੋਈ ਦੇਵਤਾ ਸਰੂਪ ਹੈ, ਤਾਂ ਮੁਸਲਮ ਦੇਖ ਕੇ ਕਹਿਣ ਕਿ ਕੋਈ ਔਲੀਆ ਪੈਦਾ ਹੋਇਆ ਹੈ। ਜਦ ਗੁਰੂ ਨਾਨਕ ਦੇਵ ਜੀ 7 ਵਰਸ਼ਾਂ ਦੇ ਹੋਏ ਤਾਂ ਪਿਤਾ ਕਾਲੂ ਜੀ ਆਪ ਜੀ ਨੂੰ ਪਾਂਧੇ ਪਾਸ ਲੈ ਗਏ ਤੇ ਪੜ੍ਹਨ ਲਈ ਬਿਠਾ ਦਿੱਤਾ। ਤਾਂ ਪਾਂਧੇ ਨੂੰ ਆਖਿਆ ਕਿ ਪਾਂਧਾ ਜੀ, ਇਹਨਾਂ ਦੀ ਪੱਤਰੀ ਕੱਢੋ ਤੇ ਦੇਖੋ ਕਿ ਕੀ ਸ਼ੁਭ ਮਹੂਰਤ ਬਣਦਾ ਹੈ ਇਹਨਾਂ ਦੇ ਪੜ੍ਹਨ ਦਾ। ਤਾਂ ਪਾਂਧੇ ਆਖਿਆ, ਭਲਾ ਮਹਿਤਾ ਜੀ। ਤਾਂ ਪਾਂਧੇ ਪੱਤਰੀ ਕੱਢ ਕੇ ਦੇਖਿਆ ਤਾਂ ਕਿਹਾ ਕਿ ਅੱਜ ਦਾ ਮਹੂਰਤ ਬਹੁਤ ਹੀ ਭਲਾ ਹੈ। ਮੱਘਰ ਮਹੀਨਾ, ਪੰਚਮੀ ਤਿਥੀ ਹੈ, ਵੀਰਵਾਰ, ਰੋਹਿਣੀ ਨਛੱਤਰ ਹੈ। ਤਾਂ ਕਾਲੂ ਕੇਸਰ, ਸੁਪਾਰੀ, ਚਾਵਲ ਤੇ ਦੱਖਣਾ ਪ੍ਰਸ਼ਾਦ ਘਰੋਂ ਲੈ ਕਰਕੇ ਆ ਗਿਆ ਤੇ ਨਾਨਕ ਜੀ ਨੂੰ ਵੀ ਨਾਲ ਲੈ ਆਇਆ ਤੇ ਆਖਣ ਲੱਗਾ, ਪੁੱਤਰ ਨਾਨਕ, ਤੂੰ ਪਾਂਧੇ ਪਾਸ ਬੈਠ, ਅੱਖਰ ਪੜ੍ਹ। ਨਾਨਕ ਜੀ ਨੇ ਆਖਿਆ, ਭਲਾ ਪਿਤਾ ਜੀ। ਤਾਂ ਪਾਂਧੇ ਨੇ ਗਣੇਸ਼ ਜੀ ਬਣਾਏ ਤੇ ਪ੍ਰਸ਼ਾਦ ਬਣਾ ਕਰਕੇ ਵਰਤਾ ਦਿੱਤਾ ਤੇ 35 ਅੱਖਰੀ ਲਿਖ ਦਿੱਤੀ। ਨਾਨਕ ਜੀ ਲੱਗੇ ਪੜ੍ਹਨ। ਤਾਂ ਕਾਲੂ ਆਪਣੇ ਘਰ ਨੂੰ ਆਇਆ ਤਾਂ ਸਾਰਾ ਦਿਨ ਬਾਬਾ ਜੀ ਪੜ੍ਹਦੇ ਰਹੇ। ਤਾਂ ਰਾਤ ਨੂੰ ਘਰ ਆਏ ਦੇਖ ਕੇ ਮਾਤਾ ਜੀ ਬਹੁਤ ਰਾਜ਼ੀ ਖੁਸ਼ੀ ਹੋਏ। ਮਾਤਾ ਜੀ ਨੇ ਗੁਰੂ ਨਾਨਕ ਜੀ ਨੂੰ ਗੋਦੀ ਵਿੱਚ ਲਿਆ, ਉਹਨਾਂ ਦਾ ਸਿਰ ਚੁੰਮਿਆ ਤੇ ਉਹਨਾਂ ਨੂੰ ਪ੍ਰਸ਼ਾਦਾ ਖਵਾਇਆ। ਨਾਨਕ ਜੀ ਪ੍ਰਸ਼ਾਦਾ ਖਾ ਕੇ ਪਲੰਘ ਉੱਤੇ ਸੌਂ ਗਏ। ਜਦੋਂ ਸਵੇਰੇ ਪ੍ਰਭਾਤ ਹੋਈ, ਦਿਨ ਚੜ੍ਹਿਆ ਤੇ ਮਾਤਾ ਜੀ ਜਲ ਲੈ ਕਰਕੇ ਆਏ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਮੂੰਹ ਧੁਆਇਆ ਤੇ ਇਸ਼ਨਾਨ ਕੀਤਾ, ਸੋਹਣੇ ਬਸਤਰ ਪਹਿਨਾਏ ਤੇ ਪਿਤਾ ਜੀ ਆਪ ਜੀ ਨੂੰ ਪਾਂਧੇ ਕੋਲ ਪੜ੍ਹਨ ਵਾਸਤੇ ਛੱਡ ਆਏ। ਪਾਂਧੇ ਨੇ ਫੇਰ ਫੱਟੀ ਉੱਤੇ ਲਿਖ ਦਿੱਤਾ। ਤੇ ਗੁਰੂ ਨਾਨਕ ਦੇਵ ਜੀ ਨੇ ਪਾਂਧੇ ਨੂੰ ਪੁੱਛਿਆ ਕਿ ਆਪ ਨੂੰ ਕੁਛ ਆਉਂਦਾ ਹੈ ਜੋ ਮੇਰੇ ਤਾਈਂ ਪੜ੍ਹਾਉਂਦੇ ਹੋ? ਤਾਂ ਪਾਂਧੇ ਨੇ ਕਿਹਾ ਕਿ ਮੈਂ ਸਭ ਕੁਝ ਪੜ੍ਹਿਆ ਹਾਂ। ਜਮ੍ਹਾਂ ਖਰਚ, ਸੁਭਾਏ, ਡੋਡੇ, ਲੈਣਾ ਦੇਣਾ, ਮਿਣਤੀ ਗਿਣਤੀ, ਹਿਸਾਬ, ਇਹ ਸਭ ਪੜ੍ਹਿਆ ਹਾਂ। ਹੋਰ ਗਾਇਤਰੀ ਤਰਪਣ, ਸੰਧਿਆ, ਬੈਤ, ਪਾਠ ਸਭ ਕੁਝ ਪੜ੍ਹਿਆ ਹਾਂ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਪਾਂਧਾ ਜੀ, ਇੰਨੀ ਪੜ੍ਹਨੀ ਗਲੀਂ ਫਾਹੇ ਪੈਂਦੇ ਹਨ। ਇਹ ਜੋ ਪੜ੍ਹਨਾ ਹੈ ਸਭ ਬਾਂਧ ਹੈ। ਤਾਂ ਪਾਂਧੇ ਆਖਿਆ, ਹੋਰ ਕਿਹੜਾ ਪੜ੍ਹਨਾ ਹੈ ਜਿਸ ਕਰਕੇ ਫਾਹੇ ਨਾ ਪਾਉਣਾ? ਜੇ ਜਾਣਦੇ ਹੈ ਤਾਂ ਸਾਨੂੰ ਸੁਣਾਓ। ਤਾਂ ਸਾਰਾ ਸੰਸਾਰ ਤਾਂ ਇਹੋ ਹੀ ਪੜ੍ਹਦਾ ਆ ਰਿਹਾ ਹੈ।